ਉਹ ਬਜੀ ਇੱਕ ਮਿੰਟ ਹੋਰ ਨੂੰ ਅੱਗੇ ਆਗੇ ਅੱਜ ਐਸੀ ਇੱਥੇ ਗੁਰੂ ਘਰ ਦੇ ਵਿੱਚ ਆਏ ਐ ਜਿਸ ਗੁਰੂ ਘਰ ਬਾਰੇ ਚ ਮੁੱਖ ਮੰਤਰੀ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਚੋਰੀ ਦੇ ਇਲਜ਼ਾਮ ਲਗਾਏ ਜਿਹੜੇ ਕਿ ਬੜੇ ਹੀ ਮੰਦ ਭਾਗੀ ਗੱਲ ਕੀਤੀ ਹੈ ਉਹਨਾਂ ਨੇ ਬਿਨਾਂ ਸੋਚੇ ਸਮਝੇ ਜਾਂ ਕਿਤੇ ਸਿਆਸੀ ਮਜਬੂਰੀ ਕਰਕੇ ਯਾ ਆਪਣੇ ਆਪ ਨੂੰ ਕਿਉਂਕਿ ਉਸ ਦਿਨ ਉਹਨਾਂ ਨੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਾ ਸੀ ਉਧਰ ਤੇ ਧਿਆਨ ਭਟਕਾਉਣ ਵਾਸਤੇ ਚੋਰੀ ਹੋਏ ਸਰੂਪਾਂ ਦਾ ਇਲਜ਼ਾਮ ਇਸ ਸਥਾਨ ਤੇ ਲਗਾਤਾ ਕਿ 169 ਸਰੂਪ ਇੱਥੇ ਪਏ ਆ ਅੱਜ ਜਿਸੀ ਇੱਥੇ ਆਏ ਆ ਪਹਿਲਾਂ ਵੀ ਫੇਰ ਖੈਰ ਆਉਂਦੇ ਰਾਣਾ ਜੀ ਰਾਣਾ ਗੁਰਜੀਤ ਸਿੰਘ ਜੀ ਅਰਵਿੰਦਰ ਸਿੰਘ ਲਾਡੀ ਸਾਹਿਬ ਜੀ ਤੇ ਨਾਲ-ਨਾਲ ਇੱਥੇ ਦੇ ਨਵੇਂ ਸ਼ਹਿਰ ਦੇ ਸਾਬਕਾ ਐਮ.ਐਲ.ਏ. ਸਾਹਿਬ ਅੰਗਤ ਜੀ, ਮਰਿੰਦਰ ਢਿੱਲੋਂ ਜੀ, ਮਦਨlal ਜਲਾਲਪੁਰ ਜੀ, ਕਾਂਗਰਸ ਪਾਰਟੀ ਦੇ ਹੋਰ ਲੀਡਰ ਸਹਿਬਾਨ ਜਿਥੇ ਅਸੀਂ ਆਏ ਆ। ਇੱਥੇ ਅਸੀਂ ਮੱਥਾ ਟੇਕ ਕੇ ਅੰਦਰ ਜਾ ਜਾ ਕੇ ਦੇਖਿਆ ਤਾਂ ਪਿਛਲੇ 30 ਸਾਲਾਂ ਤੋਂ ਲਗਾਤਾਰ ਵੱਡੇ ਹਾਲ ਦੇ ਵਿੱਚ 42 ਤੋਂ 45 ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਦੇ ਲਗਾਤਾਰ ਪ੍ਰਵਾਹ ਚੱਲ ਰਿਹਾ। ਆਨੰਦ ਆ ਜਾਂਦਾ ਅੰਦਰ ਜਾ ਕੇ। ਫਿਰ ਅਸੀਂ ਅੰਦਰ ਜਾ ਕੇ ਸੱਚਖੰਡ ਵੀ ਦੇਖਿਆ ਜਿੱਥੇ ਗੁਰੂ ਸਾਹਿਬ ਦੇ ਸਰੂਪਾ ਨੂੰ ਸੰਭਾਲਿਆ ਹੋਇਆ ਹੈ। ਉਹ ਵੀ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਮਾਰਬਲ ਲਗਾ ਕੇ ਬਿਸਤਰੇ ਗੱਦੇ ਲਗਾ ਕੇ ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ ਗੁਰੂ ਸਾਹਿਬ ਦੀ ਇੱਜ਼ਤ ਮਾਣ ਸਤਕਾਰ ਬਰਕਰਾਰ ਰੱਖ ਕੇ ਘੁਰਦਵਾਰਾ ਸਾਹਿਬ ਦੇ ਪ੍ਰਬੰਧਕਾਂ ਨੇ ਉਹਨਾਂ ਨੂੰ ਰੱਖਿਆ ਹੋਇਆ ਮੈਂ ਇਹ ਵੀ ਦੱਸ ਦੇਣਾ ਚਾਹੁੰਦਾ ਇੱਥੇ ਕੋਈ ਡੇਰਾਬਾਦ ਨਹੀਂ ਹੈ ਡੇਰੇ ਤੇ ਕੋਈ ਸਾਧੂ ਨਹੀਂ ਬੈਠਾ ਇੱਥੇ ਇੱਕ ਆਮ ਸਧਾਰਨ ਸਿੱਖ ਬੰਦਿਆਂ ਦੀ ਕਮੇਟੀ ਜਿਹੜੀ ਕਿ ਇਹਨਾਂ ਪਿੰਡ ਤੋਂ ਇਕੱਠੀ ਹੋ ਕੇ ਚਲਾ ਰਹੀ ਹੈ ਇੱਥੇ ਦਾ ਪ੍ਰਬੰਧ ਐਨਾ ਵਧੀਆ ਹੈ ਕਿ 1916 ਤੋਂ ਲੈ ਕੇ ਮਤਲਬ 100 ਸਾਲ ਤੋਂ ਵੱਧ ਤੋਂ ਇੱਥੇ ਲੰਗਰ ਦੀ ਪ੍ਰਥਾ ਚੱਲ ਰਹੀ ਹੈ ਲਗਾਤਾਰ ਹਜ਼ਾਰਾਂ ਸੰਗਤਾਂ ਰੋਜ਼ ਲੰਗਰ ਛਕਦੀਆਂ ਲੋਕ ਰਸਦ ਵੀ ਦਿੰਦੇ ਆ ਉਸ ਤੋਂ ਇਲਾਵਾ ਵੀ 5 ਕਰੋੜ ਰੁਪਏ ਦਾ ਲਗਭਗ ਬਜਟ ਹੈ ਜਿਹੜਾ ਕਿ ਲੰਗਰ ਪਰ ਲੱਗਦਾ ਤੇ ਇਸ ਨੂੰ ਰਸੋਖਾਨੇ ਦਾ ਨਾਮ ਦਿੱਤਾ ਹੋਇਆ ਉਹ ਸਾਡੇ ਮੁੱਖ ਮੰਤਰੀ ਧੂਤੂ ਨੂੰ ਕਿਸੇ ਨੇ ਦੱਸਿਆ ਹੋਣਾ ਕਿ ਰਸੋਖਾਨਾ ਉਹ ਇਹ ਤਾਂ ਸਮਝਿਆ ਨਹੀਂ ਕਿ ਰਸੋਖਾਨਾ ਚੀਜ਼ ਕੀ ਆ ਕੀਨੇ ਇਹਨੂੰ ਨਾਮ ਦਿੱਤਾ ਉਹ ਕਹਿੰਦਾ ਜੀ ਰਸੋਈ ਵਿੱਚ 169 ਗੁਰੂ ਗ੍ਰੰਥ ਸਾਹਿਬ ਮਿਲੇ ਹੈ ਸਮਝਦਾ ਹੈ ਨਹੀਂ ਪਤਾ ਲੱਗਿਆ ਨਹੀਂ ਖਾਦੀ ਪੀਤੀ ਵਿੱਚ ਲੇਕਿਨ ਜੋ ਉਹਨਾਂ ਨੇ ਐਕਸ਼ਨ ਕਰਿਆ ਜੋ ਬੋਲਿਆ ਉਹ ਬਹੁਤ ਹੀ ਨਿੰਦਣਯੋਗ ਹੈ আর ਜੀ ਨੇ ਸੰਗਤਾਂ ਦੇ ਹਿਰਦਿਆਂ ਨੂੰ ਫੇਸ ਪਹਚਾਈ ਹੈ ਸਰਕਾਰ ਨੂੰ ਮੁੱਖ ਮੰਤਰੀ ਨੂੰ ਆਪਣੇ ਇਸ ਕਾਰੇ ਤੇ ਮਾਫੀ ਮੰਗਣੀ ਚਾਹੀਦੀ ਹੈ ਵੈਸੇ ਤਾਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਪਰਚਾ ਬਣਦਾ ਉਹਦੇ ਤੇ ਲੇਕਿਨ ਅਸੀਂ ਕਹਿੰਨੇ ਕਿ ਪਰਚਾ ਕਰਨਾ ਕਰਾਉਣਾ ਕੀ ਨਹੀਂ ਹੈ ਸਰਕਾਰ ਇਹਨਾਂ ਦੀ ਹੈ ਪਰ ਉਹਨੂੰ ਮਾਫੀ ਜ਼ਰੂਰ ਮੰਗਣੀ ਚਾਹੀਦੀ ਹੈ ਇਹਦੀ ਆਦਤ ਹੈ ਕਿ ਇੱਕ ਵਾਰ ਬਿਨਾਂ ਮਤਲ ਦੇ ਪੈ ਜਾਣਾ ਲਗਾਤਾਰ ਇਹ ਬੰਦਾ ਸਿੱਖ ਕੌਮ ਦੇ ਖਿਲਾਫ ਬੋਲਦਾ ਰਿਹਾ ਜਥੇਦਾਰ ਸਾਹਿਬ ਨੂੰ ਐਸਜੀਪੀਸੀ ਨੂੰ ਤੇ ਜਾਦ ਉਹਨਾਂ ਨੇ ਸੱਦਿਆ ਫਿਰ ਭਿੱਜੀ ਬਿੱਲੀ ਬਣ ਕੇ ਉੱਥੇ ਬੈਠ ਗਿਆ ਫੇਰ ਵੀ ਰੱਸੀ ਤਾਂ ਜੜ ਗਈ ਬੱਟ ਨਹੀਂ ਗਿਆ ਫੇਰ ਵੀ ਕਿਥੈਲਾ ਜਾ ਲੈ ਗਿਆ ਕਿ ਜੀ ਮੇਰੇ ਕੋਲ 2000 ਤੁਹਾਡੇ ਖਿਲਾਫ ਸ਼ਿਕਾਇਤਾਂ ਵੀ ਜੇ 2000 ਸ਼ਿਕਾਇਤਾਂ ਸੀ ਤੂੰ 3-4 ਸਾਲ ਦਾ ਕੀ ਕਰਦਾ ਸੀ ਕੱਢੀ ਤਾਂ ਇੱਕ ਵੀ ਨਹੀਂ ਤੂੰ ਇਹ ਬੰਦੇ ਜਿਹੜੇ ਇਹਨਾਂ ਨੂੰ ਸਿੱਖ ਰਿਹਾ ਰਹਿਤ ਮਰਿਆਦਾ ਦਾ ਨਾਮ ਕੁਝ ਪਤਾ ਹੈ ਨਾ ਇਹਨਾਂ ਨੂੰ ਸਿੱਖ ਧਰਮ ਬਾਰੇ ਜਾਣਕਾਰੀ ਹੈ ਆਰਐਸਐਸ ਅਤੇ ਕੇਜਰੀਵਾਲ ਦੀ ਸ਼ਹਿਤ ਇਹ ਮੁੱਖ ਮੰਤਰੀ ਬਾਰ-ਬਾਰ ਸਿੱਖ ਧਰਮ ਨੂੰ ਨੁਕਸਾਨ ਪਹੁੰਚਾਉਣ ਵਾਲੀਆਂ ਗੱਲਾਂ ਕਰਦਾ ਜਥੇਦਾਰ ਸਾਹਿਬ ਨੂੰ ਗਰੰਥੀ ਦੱਸਦਾ ਰਿਹਾ ਐਸਜੀਪੀਸੀ ਦੇ ਖਿਲਾਫ ਬੋਲਦਾ ਰਿਹਾ ਹੁਣ ਇਹ ਬਹੁਤ ਹੀ ਸ਼ਾਨਦਾਰ ਗੁਰਦੁਆਰਾ ਰਾਜਾ ਸਾਹਿਬ ਦਾ ਇੱਥੇ ਦਰਬਾਰ ਇਸ ਵਿੱਚ ਵੀ ਉਸ ਨੇ ਗਲਤ ਬੋਲਿਆ ਔਰ ਗਲਤ ਅਲੀਗੇਸ਼ਨ ਲਗਾਏ ਜਿੰਨੀ ਸੰਭਾਲ ਗੁਰੂ ਸਾਹਿਬ ਦੀ ਇੱਜ਼ਤ ਮਾਣ ਮਰਿਆਦਾ ਦੇ ਨਾਲ ਇੱਥੇ ਹੁੰਦੀ ਹੈ ਸ਼ਾਇਦ ਹੋਰ ਕਈ ਜਗ੍ਹਾ ਨਾ ਹੁੰਦੀ ਹੋਵੇ ਜਿੰਨਾ ਵਧੀਆ ਲੰਗਰ ਇੱਥੇ ਚੱਲ ਰਿਹਾ ਹੈ ਹਜ਼ਾਰਾਂ ਸੰਗਤਾਂ ਛਕਦੀਆਂ ਜਿਹਦੇ ਕਰਕੇ ਰਸੋਈ ਖਾਨਾ ਇਸ ਦਾ ਨਾਮ ਰਾਜਾ ਸਾਹਿਬ ਨੇ ਰੱਖਿਆ ਸੀ 19 100 ਸਾਲ ਪਹਿਲਾਂ ਉਹਨਾਂ ਲੰਗਰ ਸ਼ਾਇਰ ਕਿਤੇ ਹੋਰ ਨਾ ਵਰਤਦਾ ਹੋਵੇ ਮੈਂ ਧੰਨਵਾਦੀਆਂ ਇੱਥੇ ਦੀ ਕਮੇਟੀ ਦਾ ਜਿਹੜੀ ਐਨੀ ਵਧੀਆ ਢੰਗ ਦੇ ਨਾਲ ਪ੍ਰਬੰਧ ਕਰਕੇ ਇੱਥੇ ਗੁਰੂ ਸਾਹਿਬ ਦੀ ਬਾਣੀ ਦੇ ਜਾਪ ਕਰਾਉਂਦੇ ਆ ਬਾਹਰੋਂ ਤੇ ਦੇਸ਼ ਵਿਦੇਸ਼ ਤੋਂ ਸੰਗਤਾਂ ਇੱਥੇ ਲਗਾਤਾਰ ਪਾਠ ਕਰਾਉਂਦੀਆਂ ਲਗਾਤਾਰ 42 ਤੋਂ 45 ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਦੇ ਰੱਬੀ ਬਾਣੀ ਦੇ ਪਾਠ ਅਖੰਡ ਪਾਠ ਇੱਥੇ ਚੱਲਦੇ ਰਹਿੰਦੇ ਉਹਨਾਂ ਦਾ ਪ੍ਰਵਾਸ ਲਗਾਤਾਰ ਚੱਲ ਆ ਰਿਹਾ ਹੈਗਾ ਅਜਿਹੀ ਜਗ੍ਹਾ ਵਿੱਚ ਬੈਠਣਾ ਵੀ ਧਨ ਭਾਗ ਵਾਲਿਆਂ ਨੂੰ ਮਿਲਦਾ ਭਾਗਾਂ ਵਾਲਿਆਂ ਨੂੰ ਮਿਲਦਾ ਸੋ ਮੁੱਖ ਮੰਤਰੀ ਆਪਣੀ ਗੱਲ ਦਾ ਮਾਫੀ ਮੰਗੇ ਤੇ ਜਿਹੜਾ ਕਮੇਟੀ ਪਰ ਐਲੀਗੇਸ਼ਨ ਲਗਾਈ ਉਹਨਾਂ ਨੂੰ ਵਾਪਸ ਲਵੇ ਨੇ ਸੰਗਤਾਂ 'ਚ ਰੋ ਜਿਹੜਾ ਭਟਕ ਰਿਹਾ ਇਹ ਜਿਆਦਾ ਵੀ ਭਟਕ ਸਕਦਾ ਚੰਨੀ ਚ ਜਿਹੜਾ ਇਹਨੇ ਇਹ ਬਿਆਨ ਦਿੱਤੇ ਨੇ ਮੱਖ ਮੰਤਰੀ ਵੱਲੋਂ ਕੀ ਇਹਨਾਂ ਦੀ ਆਪਣੀ ਸੋਚ ਹੈ ਜਾਂ ਐਸਆਈਟੀ ਦੀ ਰਿਪੋਰਟ ਤੇ ਜਾਂ ਮੈਂ ਪਹਿਲਾਂ ਕਿਹਾ ਤੁਹਾਨੂੰ ਮੈਂ ਪਹਿਲਾਂ ਕਿਹਾ ਇਹ ਆਰਐਸਐਸ ਤੇ ਕੇਜਰੀਵਾਲ ਐਂਡ ਕੰਪਨੀ ਦੀ ਸੋਚ ਹੈ ਸਿੱਖ ਕੌਮ ਦੇ ਖਿਲਾਫ ਗੱਲਾਂ ਕਰਨੀਆਂ ਕਾਰਵਾਈਆਂ ਕਰਾਉਣੀਆਂ ਤੇ ਸਿੱਖ ਕੌਮ ਨੂੰ ਖੇਸ ਪਚੌੜੀ ਕੀ ਇਹ ਕਰਦਾਰ ਕੁਛ ਹੀ ਨਹੀਂ ਹੋ ਰਹੀ ਇਹ ਮੈਂ ਕਹਿੰਦਾ ਕਿ ਇਹ ਮਸੰਦ ਟੱਕਰਿਆ ਉਹਨਾਂ ਨੂੰ ਤੇ ਇਹਦੇ ਰਾਹੀਂ ਅੱਜ ਸਿੱਖ ਕੌਮ ਨੂੰ ਇਹ ਦੰਦ ਦਿਖਾਉਂਦਾ ਰਹਿੰਦਾ ਚਿਹੜਾ ਦਿੰਦਾ ਰਹਿੰਦਾ ਇਹ ਸਮਝ ਜਵੇ ਬਾਜ ਆ ਜਵੇ ਜਿਸ ਤਰ੍ਹਾਂ ਉੱਥੇ ਭਿੱਜੀ ਬਿੱਲੀ ਬਣ ਕੇ ਗਿਆ ਸੀ ਇੱਕ ਦਿਨ ਇੱਥੇ ਵੀ ਆਉਣਾ ਪੈਣਾ ਹੈ ਧੰਨਵਾਦ ਜੀ ਅਮੇਸ਼ਾ ਨਾਲ ਫੇਰੀ ਹੋਈ ਅੱਜ ਦੀ ਮੁਲਾਕਾਤ ਹੋਈ ਹੈ ਪੰਜਾਬ ਦੇ ਕੋਈ ਮੁੱਦਿਆਂ ਲੈ ਕੇ ਚਾਹੁੰਦਾ ਉਹ ਆ ਪੰਜਾਬ ਦੇ ਮੁੱਦਿਆਂ ਦੇ ਨਾਲ ਉੱਥੇ ਤੇ ਕੋਈ ਹੋਰ ਹੀ ਜੀ ਗੁਰਤੀ ਲੈ ਕੇ ਆ ਗਿਆ ਹੋਣਾ ਫੇਰ ਉਹ ਸਿੱਖ ਕੌਮ ਨੂੰ ਆ ਕੇ ਕੁਝ ਨਾ ਕੁਝ ਬੋਲੇਗਾ ਫੇਰ ਪੰਜਾਬ ਦਾ ਕੋਈ ਨੁਕਸਾਨ ਕਰੇਗਾ ਫੇਰ ਪੰਜਾਬ ਦੇ ਵਿੱਚ ਕਤਲ ਉਗਾਰ ਤੇ ਵਧੇਗੀ ਫੇਰ ਕਤਲ ਹੋਣਗੇ ਫੇਰ ਬੰਬ ਚੱਲਣਗੇ ਇੱਥੇ ਸਾਡੇ ਹੀਰੋ ਮੁੰਡੇ ਮਾਰਤੇ ਨੌਜਵਾਨ ਰੋਜ਼ ਬੁਰਸ਼ਾ ਕਰਦੀ ਹੁੰਦੀ ਹੈ ਉੱਥੇ ਜਦ ਵੀ ਜਾਂਦਾ ਤਾਂ ਆ ਕੇ ਉਹਰੇ ਕੁਝ ਨਾ ਕੁਝ ਗਲਤ ਹੀ ਹੁੰਦਾ ਚੰਗਾ ਨਹੀਂ ਕਰਦਾ ਚਨੀ ਸਿਆਸੀ ਚਨੀ ਚਨੀ ਸਿਆਸੀ ਮਸਲੇ ਹੱਲ ਕਰਾਉਂਗਾ ਸੀ ਇਹ ਧਾਰਮਿਕ ਮਸਲਾ ਵੀ ਆ ਗਿਆ ਹਾਰਮਿਕ ਮਸਲਾ ਹਾਲੀ ਹੈ ਤੁਸੀਂ ਦੇਖੋ ਕਿ ਮੁੱਖ ਮੰਤਰੀ ਨੇ ਜਾਂ ਇਹ ਜਿਹੜੀ ਉਹਦੀ ਕੰਪਨੀ ਕੇਜਰੀ ਵਾਰਲੈਂਡ ਕੰਪਨੀ ਉਹਨੇ ਸੋਚਿਆ ਨਹੀਂ ਹੋਣਾ ਕਿ ਕਾਂਗਰਸ ਦੇ ਸਟੇਜ ਤੋਂ ਵੀ ਐਸਜੀਪੀਸੀ ਤੇ ਜਥੇਦਾਰ ਸਾਹਿਬ ਦਾ ਸਮਰਥਨ ਹੋਏਗਾ ਦੰਦਾਂ ਨੂੰ ਸਿਕੜੀਆਂ ਆ ਗਈਆਂ ਦੂਸਰੇ ਦਿਨੇ ਭਿੱਜੀ ਬਿੱਲੀ ਬਣ ਕੇ ਗਿਆ ਮਸਲੇ ਸਾਰੇ ਹੀ ਹੱਲ ਕਰਾਵਾਂਗੇ